ਨਵੇਂ ਸਾਲ ਦੀ ਆਮਦ ਨੂੰ ਲੈ ਕੇ ਦੇਸ਼ ਭਰ ਵਿੱਚ ਸੁਰੱਖਿਆ ਵਧਾਈ ਜਾ ਰਹੀ ਹੈ। ਇਸੇ ਤਹਿਤ ਪਠਾਨਕੋਟ ਪੁਲਿਸ ਵੱਲੋਂ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਨਾਲ ਸਰਹੱਦ ਦੇ ਨਾਲ ਲੱਗਦੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਅਤੇ ਸਰਚ ਆਪਰੇਸ਼ਨ ਚਲਾਇਆ ਗਿਆ। ਪਠਾਨਕੋਟ ਪੁਲਿਸ ਵੱਲੋਂ ਸਿਵਲ ਹਵਾਈ ਅੱਡੇ ਅਤੇ ਸਰਹੱਦ ਤੇ ਸਥਿਤ ਏਅਰਬੇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਪੂਰੀ ਤਰ੍ਹਾਂ ਨਾਕੇਬੰਦੀ ਕਰ ਦਿੱਤੀ ਗਈ ਹੈ ਅਤੇ ਸ਼ਰਾਰਤੀ ਗਤੀਵਿਧੀਆਂ ਨੂੰ ਰੋਕਣ ਲਈ ਕਈ ਤਰ੍ਹਾਂ ਦੇ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਹਨ।
ਦੇਖੋ, ਸਾਡਾ ਬਾਰਡਰ ਡਿਸਟ੍ਰਿਕਟ ਹੈ ਪਹਿਲਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਜੋ ਹਦਾਇਤਾਂ ਹੋਈਆਂ ਵੀ ਅਸੀਂ ਬਾਰਡਰ ਡਿਸਟ੍ਰਿਕਟ ਹੋਣ ਦੇ ਨਾਤੇ ਆਪਣੇ ਏਰੀਏ ਨੂੰ ਸੇਫ ਸਿਕਿਉਰ ਕਰਨ ਵਾਸਤੇ ਅੱਗੇ ਵੀ ਪ੍ਰੈਕਟਿਸ ਸਾਡੀ ਚੱਲਦੀ ਰਹਿੰਦੀ ਹੈ, ਤੁਸੀਂ ਜਾਣਦੇ ਹੋਵੋਗੇ, ਤੇ ਹੁਣ ਵੀ ਉਹ ਪ੍ਰੈਕਟਿਸ ਚੱਲ ਰਹੀ ਹੈ ਔਰ ਹੁਣ ਇਹਨੂੰ ਹੋਰ ਜ਼ਿਆਦਾ ਅਸੀਂ ਐਲੈਬੋਰੇਟ ਕਰ ਲਿਆ। ਇਹਦੇ ਵਿੱਚ ਸਾਡੇ ਕੋਲ ਆਰਮੀ, ਏਅਰ ਫੋਰਸ ਨੂੰ ਵੀ ਅਸੀਂ ਆਪਣੇ ਨਾਲ ਰਲਾਇਆ, ਉਹਨਾਂ ਦੀ ਜਿਹੜੀ ਸਪੈਸ਼ਲਾਈਜ਼ਡ ਸਰਵਿਸਿਜ਼ ਨੇ ਉਹਨਾਂ ਨੂੰ ਵੀ ਅਸੀਂ ਇਸਤੇਮਾਲ ਕਰ ਰਹੇ ਹਾਂ। ਆਪਣੇ ਕੋਲ ਜਿਹੜੀਆਂ ਸਪੈਸ਼ਲਾਈਜ਼ਡ ਸਰਵਿਸਿਜ਼ ਹੈਗੀਆਂ ਨੇ, ਆਪਣੇ ਸਪੈਸ਼ਲ ਆਪਰੇਸ਼ਨ ਗਰੁੱਪ ਨੇ, ਘਾਤਕ ਟੀਮਾਂ ਨੇ, ਉਹਨਾਂ ਨੂੰ ਵੀ ਅਸੀਂ ਇਨਵੋਲਵ ਕਰਕੇ ਤੇ ਇੱਕ ਤਰ੍ਹਾਂ ਦਾ ਮਤਲਬ ਕਿ safe and secure environment provide ਕਰਾਉਣ ਵਾਸਤੇ ਅਸੀਂ ਜਗ੍ਹਾ ਜਗ੍ਹਾ ਤੇ ਐਜ਼ ਅ ਰੂਟੀਨ ਜਿਸ ਤਰ੍ਹਾਂ ਵੀ ਪਹਿਲਾਂ ਵੀ ਐਕਸਰਸਾਈਜ਼ ਹੁੰਦੀ ਹੈ, ਉਹੀ ਐਕਸਰਸਾਈਜ਼ ਜਿਹੜੀ ਆ ਅੱਜ ਅਸੀਂ ਕਰ ਰਹੇ ਹਾਂ।
ਹਿਮਾਚਲ ਪੁਲਿਸ ਵੀ ਨਾਲ
ਕੀਤੀ ਅੱਜ? ਹਾਂਜੀ, ਇਹਦੇ ਵਿੱਚ ਹਿਮਾਚਲ ਪੁਲਿਸ ਆਪਣੇ ਏਰੀਆ ਦੇ ਵਿੱਚ ਜਿਹੜੇ ਉਹ ਆਪਣਾ ਕਰ ਰਹੇ ਨੇ ਔਰ ਇਹ ਜਿਹੜਾ ਇਸ ਵੇਲੇ ਜਿਹੜੀ ਲੋਕੇਸ਼ਨ ਤੇ ਆਪਾਂ ਖੜੇ ਆ, ਇਹ ਪੰਜਾਬ ਦੇ ਵਿੱਚ ਪੈਂਦੀ ਹੈ। ਇਸ ਕਰਕੇ ਇਹਦੇ ਵਿੱਚ ਸਾਡੇ ਕੋਲ ਆਰਮੀ ਦੇ ਜਿਹੜੇ ਕਿਊਆਰਟੀਜ਼ ਨੇ ਉਹ ਵੀ ਹੋ ਗਈਆਂ, ਘਾਤਕ ਟੀਮ ਵੀ ਹੈਗੀ ਹੈ ਤੇ ਪਲੱਸ ਏਅਰ ਫੋਰਸ ਦੇ ਜਿਹੜੀ ਟੀਮਾਂ ਹੈਗੀਆਂ ਨੇ ਉਹ ਵੀ ਅੰਦਰਲੇ ਪਾਸੇ ਪੋਜੀਸ਼ਨ ਨੇ। ਤੇ ਅਸੀਂ ਆਪਣੀ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਸਪੈਸ਼ਲ ਰਿਜ਼ਰਵ ਬਣਾਈਆਂ ਇਸੇ ਵਾਸਤੇ ਔਰ ਸਾਰਿਆਂ ਨੂੰ ਵੈਲ ਆਰਮਡ ਕਰਕੇ ਪੂਰੀ ਤਿਆਰੀ ਦੇ ਨਾਲ, ਤਾਂ ਕਿ ਉਹਨਾਂ ਦੇ ਪਤਾ ਲੱਗ ਜੇ ਵੀ in case of any emergency ਉਹਨਾਂ ਨੇ ਕਿਹੜਾ ਵੈਪਨ ਲੈਣਾ, ਕਿੱਥੋਂ ਲੈਣਾ, ਕਿੱਦਾਂ ਲੈਣਾ, ਕਿੱਥੇ ਜਾਣਾ, ਕਿਹਨੂੰ ਰਿਪੋਰਟ ਕਰਨੀ, ਤਾਂ ਕਿ ਐਕਚੁਅਲ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਆ ਜਾਂਦੀ ਹੈ ਤੇ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਡਾਊਟ ਨਾ ਰਹੇ।
ਸਰ, ਨਵੇਂ ਸਾਲ ਨੂੰ ਲੈ ਕੇ ਐਕਸਟਰਾ ਫੋਰਸ ਵਗੈਰਾ ਮੰਗਾਈ ਗਈ ਹੈ?
ਸਾਡੇ ਕੋਲ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਬਾਰਡਰ ਡਿਸਟ੍ਰਿਕਟ ਹੋਣ ਦੇ ਨਾਤੇ ਸਾਡੇ ਮਾਨਯੋਗ ਡੀਐਸਪੀ, ਡੀਜੀਪੀ ਸਾਹਿਬ ਸਾਨੂੰ ਸਪੈਸ਼ਲ ਫੋਰਸਿਸ ਦਿੰਦੇ ਨੇ। ਸਾਡੇ ਕੋਲ ਐਸਓਜੀਜ਼ ਦੀਆਂ ਟੀਮਾਂ ਐਕਸਟਰਾ ਹੈਗੀਆਂ ਨੇ, ਘਾਤਕ ਟੀਮ ਸਾਡੇ ਕੋਲ ਨਰੋਟ ਜੈਮਲ ਸਿੰਘ ਦਾ ਏਰੀਆ ਜਿਹੜਾ ਉਹ ਪਰਮਾਨੈਂਟ ਸਾਡੇ ਕੋਲ ਸਟੇਸ਼ਨ ਹੈਗੀ ਹੈ ਔਰ ਉੱਥੇ ਲਗਾਤਾਰ ਜਿਹੜੀ ਸਰਚ ਜਿਹੜੀ ਹੈ ਚੱਲਦੀ ਰਹਿੰਦੀ ਹੈ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਦੇਸ਼ ਭਰ ਵਿੱਚ ਸੁਰੱਖਿਆ ਵਧਾਈ ਜਾ ਰਹੀ ਹੈ। ਇਸੇ ਤਹਿਤ ਪਠਾਨਕੋਟ ਪੁਲਿਸ ਵੱਲੋਂ ਅਤੇ ਹਿਮਾਚਲ ਪੁਲਿਸ ਦੇ ਸਹਿਯੋਗ ਨਾਲ ਸਰਹੱਦ ਦੇ ਨਾਲ ਲੱਗਦੇ ਸੰਵੇਦਨਸ਼ੀਲ ਇਲਾਕਿਆਂ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਅਤੇ ਸਰਚ ਆਪਰੇਸ਼ਨ ਚਲਾਇਆ ਗਿਆ। ਪਠਾਨਕੋਟ ਪੁਲਿਸ ਵੱਲੋਂ ਸਿਵਲ ਹਵਾਈ ਅੱਡੇ ਅਤੇ ਸਰਹੱਦ ਤੇ ਸਥਿਤ ਏਅਰਬੇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਪੂਰੀ ਤਰ੍ਹਾਂ ਨਾਕੇਬੰਦੀ ਕਰ ਦਿੱਤੀ ਗਈ ਹੈ ਅਤੇ ਸ਼ਰਾਰਤੀ ਗਤੀਵਿਧੀਆਂ ਨੂੰ ਰੋਕਣ ਲਈ ਕਈ ਤਰ੍ਹਾਂ ਦੇ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਹਨ।
ਦੇਖੋ, ਸਾਡਾ ਬਾਰਡਰ ਡਿਸਟ੍ਰਿਕਟ ਹੈ ਪਹਿਲਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਜੋ ਹਦਾਇਤਾਂ ਹੋਈਆਂ ਵੀ ਅਸੀਂ ਬਾਰਡਰ ਡਿਸਟ੍ਰਿਕਟ ਹੋਣ ਦੇ ਨਾਤੇ ਆਪਣੇ ਏਰੀਏ ਨੂੰ ਸੇਫ ਸਿਕਿਉਰ ਕਰਨ ਵਾਸਤੇ ਅੱਗੇ ਵੀ ਪ੍ਰੈਕਟਿਸ ਸਾਡੀ ਚੱਲਦੀ ਰਹਿੰਦੀ ਹੈ, ਤੁਸੀਂ ਜਾਣਦੇ ਹੋਵੋਗੇ, ਤੇ ਹੁਣ ਵੀ ਉਹ ਪ੍ਰੈਕਟਿਸ ਚੱਲ ਰਹੀ ਹੈ ਔਰ ਹੁਣ ਇਹਨੂੰ ਹੋਰ ਜ਼ਿਆਦਾ ਅਸੀਂ ਇਲੈਬੋਰੇਟ ਕਰ ਲਿਆ। ਇਹਦੇ ਵਿੱਚ ਸਾਡੇ ਕੋਲ ਆਰਮੀ, ਏਅਰ ਫੋਰਸ ਨੂੰ ਵੀ ਅਸੀਂ ਆਪਣੇ ਨਾਲ ਰਲਾਇਆ, ਉਹਨਾਂ ਦੀ ਜਿਹੜੀ ਸਪੈਸ਼ਲਾਈਜ਼ਡ ਸਰਵਿਸਿਜ਼ ਨੇ ਉਹਨਾਂ ਨੂੰ ਵੀ ਅਸੀਂ ਇਸਤੇਮਾਲ ਕਰ ਰਹੇ ਹਾਂ। ਆਪਣੇ ਕੋਲ ਜਿਹੜੀਆਂ ਸਪੈਸ਼ਲਾਈਜ਼ਡ ਸਰਵਿਸਿਜ਼ ਹੈਗੀਆਂ ਨੇ, ਆਪਣੇ ਸਪੈਸ਼ਲ ਆਪਰੇਸ਼ਨ ਗਰੁੱਪ ਨੇ, ਘਾਤਕ ਟੀਮਾਂ ਨੇ, ਉਹਨਾਂ ਨੂੰ ਵੀ ਅਸੀਂ ਇਨਵੋਲਵ ਕਰਕੇ ਤੇ ਇੱਕ ਤਰ੍ਹਾਂ ਦਾ ਮਤਲਬ ਕਿ safe and secure environment provide ਕਰਾਉਣ ਵਾਸਤੇ ਅਸੀਂ ਜਗ੍ਹਾ ਜਗ੍ਹਾ ਤੇ ਐਜ਼ ਅ ਰੂਟੀਨ ਜਿਸ ਤਰ੍ਹਾਂ ਵੀ ਪਹਿਲਾਂ ਵੀ ਐਕਸਰਸਾਈਜ਼ ਹੁੰਦੀ ਹੈ, ਉਹੀ ਐਕਸਰਸਾਈਜ਼ ਜਿਹੜੀ ਆ ਅੱਜ ਅਸੀਂ ਕਰ ਰਹੇ ਹਾਂ।
ਹਿਮਾਚਲ ਪੁਲਿਸ ਵੀ ਨਾਲ
ਕੀਤੀ ਅੱਜ?
ਹਾਂਜੀ, ਇਹਦੇ ਵਿੱਚ ਹਿਮਾਚਲ ਪੁਲਿਸ ਆਪਣੇ ਏਰੀਆ ਦੇ ਵਿੱਚ ਜਿਹੜੇ ਉਹ ਆਪਣਾ ਕਰ ਰਹੇ ਨੇ ਔਰ ਇਹ ਜਿਹੜਾ ਇਸ ਵੇਲੇ ਜਿਹੜੀ ਲੋਕੇਸ਼ਨ ਤੇ ਆਪਾਂ ਖੜੇ ਆ, ਇਹ ਪੰਜਾਬ ਦੇ ਵਿੱਚ ਪੈਂਦੀ ਹੈ। ਇਸ ਕਰਕੇ ਇਹਦੇ ਵਿੱਚ ਸਾਡੇ ਕੋਲ ਆਰਮੀ ਦੇ ਜਿਹੜੇ QRTs ਨੇ ਉਹ ਵੀ ਹੋ ਗਈਆਂ, ਘਾਤਕ ਟੀਮ ਵੀ ਹੈਗੀ ਹੈ ਤੇ ਪਲੱਸ ਏਅਰ ਫੋਰਸ ਦੇ ਜਿਹੜੀ ਟੀਮਾਂ ਹੈਗੀਆਂ ਨੇ ਉਹ ਵੀ ਅੰਦਰਲੇ ਪਾਸੇ ਪੋਜੀਸ਼ਨ ਨੇ। ਤੇ ਅਸੀਂ ਆਪਣੀ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਸਪੈਸ਼ਲ ਰਿਜ਼ਰਵ ਬਣਾਈਆਂ ਇਸੇ ਵਾਸਤੇ ਔਰ ਸਾਰਿਆਂ ਨੂੰ ਵੈਲ ਆਰਮਡ ਕਰਕੇ ਪੂਰੀ ਤਿਆਰੀ ਦੇ ਨਾਲ, ਤਾਂ ਕਿ ਉਹਨਾਂ ਦੇ ਪਤਾ ਲੱਗ ਜੇ ਵੀ in case of any emergency ਉਹਨਾਂ ਨੇ ਕਿਹੜਾ ਵੈਪਨ ਲੈਣਾ, ਕਿੱਥੋਂ ਲੈਣਾ, ਕਿੱਦਾਂ ਲੈਣਾ, ਕਿੱਥੇ ਜਾਣਾ, ਕਿਹਨੂੰ ਰਿਪੋਰਟ ਕਰਨੀ, ਤਾਂ ਕਿ ਐਕਚੁਅਲ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਆ ਜਾਂਦੀ ਹੈ ਤੇ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਡਾਊਟ ਨਾ ਰਹੇ।
ਸਰ, ਨਵੇਂ ਸਾਲ ਨੂੰ ਲੈ ਕੇ ਐਕਸਟਰਾ ਫੋਰਸ ਵਗੈਰਾ ਮੰਗਾਈ ਗਈ ਹੈ?
ਸਾਡੇ ਕੋਲ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਬਾਰਡਰ ਡਿਸਟ੍ਰਿਕਟ ਹੋਣ ਦੇ ਨਾਤੇ ਸਾਡੇ ਮਾਨਯੋਗ ਡੀਐਸਪੀ, ਡੀਜੀਪੀ ਸਾਹਿਬ ਸਾਨੂੰ ਸਪੈਸ਼ਲ ਫੋਰਸਿਸ ਦਿੰਦੇ ਨੇ। ਸਾਡੇ ਕੋਲ ਐਸਓਜੀਸ ਦੀਆਂ ਟੀਮਾਂ ਐਕਸਟਰਾ ਹੈਗੀਆਂ ਨੇ, ਘਾਤਕ ਟੀਮ ਸਾਡੇ ਕੋਲ ਨਰੋਟ ਜੈਮਲ ਸਿੰਘ ਦਾ ਏਰੀਆ ਜਿਹੜਾ ਉਹ ਪਰਮਾਨੈਂਟ ਸਾਡੇ ਕੋਲ ਸਟੇਸ਼ਨ ਹੈਗੀ ਹੈ ਔਰ ਉੱਥੇ ਲਗਾਤਾਰ ਜਿਹੜੀ ਸਰਚ ਜਿਹੜੀ ਹੈ ਚੱਲਦੀ ਰਹਿੰਦੀ ਹੈ।